ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਅਸੀਂ ਖਬਰ ਨਸ਼ਰ ਕੀਤੀ ਸੀ, ਉਸ ਤੋਂ ਬਾਅਦ ਹੀ ਸ਼ਾਮ ਨੂੰ ਜਿਹੜਾ ਕਿ ਦਿੱਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਦਿੱਲੀ ਦੇ ਅੰਦਰ ਕੋਠੀ ਆ, ਜਿਹਨੂੰ ਕਪੂਰਥਲਾ ਹਾਊਸ ਕਿਹਾ ਜਾਂਦਾ ਗਾ, ਉਹਦੇ ਅੰਦਰ ਜਿਹੜਾ ਕਿ ਚੋਣ ਕਮਿਸ਼ਨ ਵੱਲੋਂ ਜਿਹੜਾ ਇੱਕ ਰੇਡ ਕੀਤੀ ਗਈ, ਜਿਹੜੇ ਕਿ ਵੱਖ-ਵੱਖ ਅਖਬਾਰਾਂ, ਚੈਨਲਾਂ ਦਾ ਚਰਚਾ ਬਣਿਆ। ਪੂਰੇ ਪੰਜਾਬ ਦਾ ਜਿਹੜਾ ਮਾਹੌਲ ਕੱਲ ਗਰਮਾਇਆ ਗਿਆ ਤੇ ਉੱਥੇ ਚੋਣ ਕਮਿਸ਼ਨ ਵੱਲੋਂ ਕਿਹਾ ਕਿਹਾ ਗਿਆ ਸੀ ਕਿ ਸਾਨੂੰ ਗੁਪਤ ਸੂਚਨਾ ਮਿਲੀ ਆ ਕਿ ਭਗਵੰਤ ਮਾਨ ਦੀ ਇਸ ਕੋਠੀ ਦੇ ਅੰਦਰ ਜਿਹੜਾ ਕਿ ਰੁਪਈਏ ਨੇ, ਰੁਪਈਆ ਤੋਂ ਇਲਾਵਾ ਕੁਝ ਹੋਰ ਵੀ ਜਿਹੜਾ ਹੈਗਾ ਬਰਾਮਦ ਹੋ ਸਕਦਾ ਗਾ। ਤੇ ਜਦੋਂ ਚੋਣ ਕਮਿਸ਼ਨ ਵੱਲੋਂ ਜਿਹੜਾ ਸਾਰੀ ਰੇਡ ਕੀਤੀ ਗਈ ਆ, ਸਾਰੀ ਆਪਣੇ ਵੀਡੀਓਗ੍ਰਾਫੀ ਕੀਤੀ ਗਈ ਆ, ਤੇ ਪਹਿਲਾਂ ਤਾਂ ਦਿੱਲੀ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ, ਤੋਂ ਘੰਟਾ ਦੋ ਘੰਟੇ ਤੋਂ ਜੱਦੋ ਜਹਿਦ ਬਾਅਦ ਜਦੋਂ ਅੰਦਰ ਜਾਂਦੇ ਆ ਤਾਂ ਥੋੜੀ ਘੜੀ ਤਲਾਸ਼ੀ ਹੁੰਦੀ ਆ ਤੇ ਬਾਕੀ ਜਿਹੜੇ ਕਮਰੇ ਹੁੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਲੌਕ ਜਾਣੀ ਕਿ ਤਾਲੇ ਲੱਗੇ ਹੁੰਦੇ ਆ, ਤੇ ਚੋਣ ਕਮਿਸ਼ਨ ਫਿਰ ਉੱਥੋਂ ਵਾਪਸ ਵਗ ਜਾਂਦਾ ਗਾ। ਪਰ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ, ਪੋਸਟ ਵੀ ਸਾਂਝੀ ਕੀਤੀ ਗਈ ਆ ਤੇ ਨਾਲ ਇੱਕ ਵੀਡੀਓ ਜਾਰੀ ਕੀਤੀ ਗਈ ਆ ਕਿ ਪੰਜਾਬ ਦੀ ਉਸ ਲੋਬੀ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੇ ਉਸ ਕਪੂਰਥਲਾ ਹਾਊਸ ਦੇ ਵਿੱਚ ਦੋ ਹਜ਼ਾਰ ਉਣਹੱਤਰ ਪੇਟੀਆਂ ਪੰਜਾਬ ਦੀ ਦਾਰੂ ਆ ਜਿਹੜੀ ਉਹ ਮਿਲੀ ਆ, ਜਾਣੀ ਕਿ ਪੰਜਾਬ ਦੀ ਦਾਰੂ ਦੇ ਉੱਤੇ ਜਿਹੜਾ ਪੰਜਾਬ ਦਾ ਮਾਰਕਾ ਲੱਗਿਆ ਹੋਇਆ, ਦੋ ਹਜ਼ਾਰ ਉਣਹੱਤਰ ਪੇਟੀਆਂ। ਵੱਡੇ ਸਵਾਲ ਖੜੇ ਹੋ ਜਾਂਦੇ ਆ ਕਿ ਪੰਜਾਬ ਦੀ ਦਾਰੂ ਦਿੱਲੀ ਕਿਵੇਂ ਪਹੁੰਚ ਗਈ? ਹਰਿਆਣੇ ਦੀ ਦਾਰੂ ਪੰਜਾਬ ਦੇ ਵਿੱਚ ਨਹੀਂ ਆ ਸਕਦੀ, ਪੰਜਾਬ ਦੀ ਹਰਿਆਣੇ ਦੇ ਵਿੱਚ ਨਹੀਂ ਜਾ ਸਕਦੀ, ਤਾਂ ਪੰਜਾਬ ਦੀ ਦਾਰੂ ਫਿਰ ਪੰਜਾਬ ਤੋਂ ਚੱਲ ਕੇ ਜਿਹੜੀ ਦਿੱਲੀ ਕਿਵੇਂ ਪਹੁੰਚ ਗਈ? ਵੱਡੇ ਸਵਾਲ ਖੜੇ ਕੀਤੇ ਨੇ ਬਿਕਰਮਜੀਤ ਸਿੰਘ ਮਜੀਠੀਆ ਨੇ। ਇੱਥੋਂ ਤੱਕ ਕਹਿ ਦਿੱਤਾ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਅਤੇ ਐਕਸਾਈਜ਼ ਜਿਹੜਾ ਮਿਨਿਸਟਰ ਆ, ਉਹਨਾਂ ਦੇ ਦੋਵਾਂ ਦੇ ਉੱਪਰ ਜਿਹੜਾ ਇਹ ਪਰਚਾ ਦਰਜ ਹੋਣਾ ਚਾਹੀਦਾ। ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿਣਾ ਹੈਗਾ ਜਿਹੜਾ ਕਿ ਐਕਸਾਈਜ਼ ਮਿਨਿਸਟਰ ਆ, ਜਿਹੜਾ ਸਾਰਾ ਦਾਰੂ ਦਾ ਕੰਮ ਪਹੁੰਚਾਉਣ ਦਾ ਉਹਨਾਂ ਨੇ ਕੀਤਾ, ਤੇ ਜਿਹੜੀ ਭਗਵੰਤ ਮਾਨ ਦੀ ਕੋਠੀ ਦੇ ਅੰਦਰੋਂ ਜਿਹੜੀ ਦਿੱਲੀ ਹਾਊਸ ਦੇ ਵਿੱਚ ਜਿਹੜੀ ਕਪੂਰਥਲਾ ਉਹਦੀ ਕੋਠੀ ਆ, ਉੱਥੋਂ ਇਹ ਸਭ ਕੁਝ ਮਿਲਿਆਗਾ। ਇਹ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਨੇ ਟਵੀਟ ਦੇ ਵਿੱਚ ਸਿੱਧੇ ਲਿਖ ਦਿੱਤਾ ਕਿ ਭਗਵੰਤ ਮਾਨ ਦਾ ਦਾਰੂ ਦੇ ਨਾਲ ਬਹੁਤ ਨੇੜਲਾ ਰਿਸ਼ਤਾ ਗਾ। ਦੂਸਰੀ ਆਪਾਂ ਗੱਲ ਕਰੀਏ ਕਿ ਭਗਵੰਤ ਮਾਨ ਵੱਲੋਂ ਕੱਲ੍ਹ ਇੱਕ ਟਵੀਟ ਵੀ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਅੰਦਰ ਜਿਹੜਾ ਕਿ ਮੇਰੀ ਕੋਠੀ ਦੇ ਅੰਦਰ ਦਾਖਲ ਹੋਏ, ਉੱਥੋਂ ਚੋਣ ਕਮਿਸ਼ਨ ਵੱਲੋਂ ਕਹਿੰਦਾ ਜਿਹੜੇ ਸਾਡੇ ਲੇਡੀਜ਼ ਕੱਪੜੇ ਹੁੰਦੇ ਆ, ਕਹਿੰਦਾ ਸੰਦੂਕ ਹੁੰਦੇ ਆ ਲੇਡੀਜ਼ ਦਾ, ਕਹਿੰਦਾ ਉਹ ਵੀ ਫਰੋਲ ਸੁੱਟੇ, ਸਾਡੇ ਕੱਪੜੇ ਵੀ ਲੇਡੀਜ਼ ਦੇ ਕਹਿੰਦਾ ਸਾਰੇ ਫਰੋਲ ਤੇ ਕਹਿੰਦਾ ਮਿਲਿਆ ਕੁਝ ਨਹੀਂ। ਪਰ ਤੁਸੀਂ ਹੁਣ ਇਹ ਦੱਸੋ ਕਿ ਜ਼ਮਾਨਾ ਕਿਹੜਾ ਚੱਲ ਰਿਹਾ, ਸਦੀ ਕਿਹੜੀ ਚੱਲ ਰਹੀ ਆ, ਕੀ ਹੁਣ ਸਾਡੀਆਂ ਮਾਵਾਂ ਜਾਂ ਸਾਡੀਆਂ ਲੇਡੀਜ਼ਾਂ ਜਾਂ ਹੁਣ ਡਾਕਟਰ ਗੁਰਪ੍ਰੀਤ ਕੌਰ ਆ, ਪਤਨੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਪਤਨੀ ਆ ਡਾਕਟਰ ਆ, ਕੀ ਉਹ ਸੰਦੂਕ ਰੱਖੂਗੀ ਜਾਂ ਉਹਨਾਂ ਦੇ ਹੋਰ ਕੀ ਆਪਾਂ ਇਹ ਕਹਿ ਲਈਏ ਕਿ ਸਤੌਜ ਤੋਂ ਸਿੱਧੇ ਸੰਦੂਕ ਕੀ ਉੱਥੇ ਦਿੱਲੀ ਕਿਵੇਂ ਵਗ ਗਏ? ਚਾਰ ਦਿਨਾਂ ਚੋਣਾਂ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਪ੍ਰਚਾਰ ਕਰਨਾ ਸੀ, ਉੱਥੇ ਸੰਦੂਕਾਂ ਦੀ ਕੀ ਲੋੜ ਪੈ ਗਈ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜ੍ਹੇ ਹੁੰਦੇ ਆ। ਹੁਣ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਅਤੇ ਉਹਨਾਂ ਦੇ ਜਿਹੜੇ ਨਾਲ ਐਕਸਾਈਜ਼ ਮਿਨਿਸਟਰ ਨੇ, ਉਹਨਾਂ ਤੇ ਦਾਰੂ ਦਾ ਜਿਹੜਾ ਦੋ ਹਜ਼ਾਰ ਉਣਹੱਤਰ ਪੇਟੀਆਂ ਫੜੀਆਂ ਗਈਆਂ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹ ਵੇਖਦੇ ਆ ਕਿ ਜੇਕਰ ਇੱਥੇ ਵੱਡੇ ਸਵਾਲ ਖੜ੍ਹੇ ਹੁੰਦੇ ਆ, ਕਾਂਗਰਸ ਲੈ ਕੇ ਗਈ ਹੁੰਦੀ ਤਾਂ ਪੰਜਾਬ ਦੀ ਸਰਕਾਰ ਬੈਠੀ ਅੱਗੇ, ਤਾਂ ਦਿੱਲੀ ਜਿਹੜਾ ਕਿ ਚੋਣਾਂ ਹੋ ਰਹੀਆਂ ਨੇ, ਜੇ ਦਿੱਲੀ ਦੇ ਵਿੱਚ ਜੇ ਭਾਜਪਾ ਨੇ ਰੱਖੀ ਹੁੰਦੀ ਸ਼ਰਾਬ ਤੇ ਫਿਰ ਭਾਜਪਾ ਆਪਦੀ ਸ਼ਰਾਬ ਕਿਉਂ ਫੜਦੀ? ਇਹ ਕਈ ਜਾਣੀ ਕਿ ਸਵਾਲ ਖੜ੍ਹੇ ਹੋ ਰਹੇ ਨੇ। ਦੂਸਰੀ ਗੱਲ ਇਹ ਆ ਕਿ ਪੰਜਾਬ ਦਾ ਜਿਹੜਾ ਜਿੰਨਾ ਵੀ ਰੁਪਈਆ ਹੈਗਾ, ਇਹ ਪਹਿਲਾਂ ਵੀ ਕਿਹਾ ਜਾ ਰਿਹਾ ਹੈਗਾ ਕਿ ਪੰਜਾਬ ਦਾ ਰੁਪਈਆ ਦਿੱਲੀ ਦੀਆਂ ਚੋਣਾਂ ਵਿੱਚ ਵਰਤਿਆ ਜਾ ਰਿਹਾ। ਪੰਜਾਬ ਦੇ ਰੁਪਈਏ ਦੇ ਨਾਲ ਦਿੱਲੀ ਦੀ ਜਿਹੜੀ ਦਾਰੂ ਆ ਜਾਂ ਪੰਜਾਬ ਦੀ ਦਾਰੂ ਆ, ਉਹ ਦਿੱਲੀ ਪਹੁੰਚ ਗਈ ਆ, ਰੁਪਈਆ ਵੀ ਪਹੁੰਚ ਗਿਆ ਤੇ ਸਾਡੇ ਇੱਥੇ ਲੀਡਰ ਮਿਨਿਸਟਰ ਸਾਰੇ ਪਹੁੰਚ ਚੁੱਕੇ ਨੇ। ਅਸੀਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚੋਂ ਕਰੀਬ ਪੰਦਰਾਂ ਐਮ ਐਲ ਏ ਤੇ ਮੰਤਰੀ ਸਮੇਤ ਪੰਦਰਾਂ ਦੇ ਕਰੀਬ ਜਿਨ੍ਹਾਂ ਨੇ ਚੋਣ ਪ੍ਰਚਾਰ ਕੀਤਾ, ਉਹਨਾਂ ਤੇ ਈਡੀ ਦੀ ਰੇਡ ਦਾ ਜਿਹੜਾ ਛਾਪਾ ਵੱਜੂਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਤੁਹਾਨੂੰ ਇਹ ਵੀ ਖਬਰ ਦੱਸੀ ਸੀ ਕਿ ਭਗਵੰਤ ਮਾਨ ਨੂੰ ਵੀ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਊਗਾ। ਫਿਲਹਾਲ ਕੱਲ੍ਹ ਜਿਹੜੀ ਇੱਕ ਖਬਰ ਫਲੈਸ਼ ਹੋਈ ਸੀ, ਵੱਡੀ ਖਬਰ ਸੋਸ਼ਲ ਮੀਡੀਆ ਤੇ ਫੈਲੀ ਸੀ ਕਿ ਭਗਵੰਤ ਮਾਨ ਨੂੰ ਗ੍ਰਿਫਤਾਰ ਕਰ ਲਿਆ, ਪਰ ਉਹ ਜਿਹੜੀ ਖਬਰ ਆ ਜਿਹੜੀ ਉਹ ਝੂਠੀ ਨਿਕਲੀ ਤੇ ਜਿਹੜਾ ਕਿ ਉਹਨਾਂ ਦੀ ਜਿਹੜਾ ਕਪੂਰਥਲਾ ਹਾਊਸ ਤੇ ਜਿਹੜਾ ਚੋਣ ਕਮਿਸ਼ਨ ਵੱਲੋਂ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਛਾਪਾ ਮਾਰਿਆ ਗਿਆ ਸੀ ਤੇ ਲੋਕਾਂ ਨੂੰ ਲੱਗਿਆ ਕਿ ਭਗਵੰਤ ਮਾਨ ਨੂੰ ਉੱਥੇ ਜਿਹੜਾ ਗ੍ਰਿਫਤਾਰ ਕਰ ਲਿਆ। ਕਹਿੰਦੇ ਦੂਸਰਾ ਗੱਲ ਇਹ ਵੀ ਹੋਈ ਉੱਥੇ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਵੱਡੀ ਫੈਲੀ ਹੈ ਕਿ ਭਗਵੰਤ ਮਾਨ ਉੱਥੋਂ ਆਪਣੀ ਦਿੱਲੀ ਹਾਊਸ ਦੇ ਵਿੱਚੋਂ ਭੱਜ ਨਿਕਲਿਆ ਤੇ ਨਹੀਂ ਉੱਥੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਭਗਵੰਤ ਮਾਨ ਕਿਉਂ ਭੱਜਿਆ, ਕੀ ਕਾਰਨ ਸੀ? ਜੇ ਬੰਦਾ ਸੱਚਾ ਹੁੰਦਾ ਮੁੱਖ ਮੰਤਰੀ ਪੰਜਾਬ ਦਾ, ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਭੱਜਣਾ ਪੈ ਗਿਆ? ਕਿ ਹੁਣ ਭਗਵੰਤ ਮਾਨ ਨੂੰ ਕੀ ਡਰ ਸਤਾ ਰਿਹਾ? ਦੂਸਰੇ ਪਾਸੇ ਭਗਵੰਤ ਮਾਨ ਦਾ ਇੱਕ ਹੋਰ ਟਵੀਟ ਸਾਹਮਣੇ ਆਇਆਗਾ, ਉਹ ਕਹਿੰਦਾ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਮੈਨੂੰ ਬਦਨਾਮ ਕੀਤਾ ਜਾ ਰਿਹਾ। ਜੇ ਭਾਈ ਭਗਵੰਤ ਮਾਨ ਸਿਓ ਮੁੱਖ ਮੰਤਰੀ, ਜੇ ਤੁਸੀਂ ਕਿਸੇ ਦੀ ਕਿਰਦਾਰ ਕੁਸ਼ੀ, ਕਿਸੇ ਦੇ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰ ਸਕਦੇ ਹੋ, ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰ ਸਕਦੇ ਹੋ। ਇਹ ਤਾਂ ਮੈਂ ਪਹਿਲਾਂ ਵੀ ਕਿਹਾ ਹੁੰਦਾ ਕਿਹਾ ਸੀ ਕਿ ਕਦੇ ਦਾਦੇ ਦੀ ਕਦੇ ਪੋਤੇ ਦੀਆਂ। ਪਰਮਾਤਮਾ ਇੱਕ ਬਹੁਤ ਵੱਡੀ ਚੀਜ਼ ਆ, ਕੁਦਰਤ ਬਹੁਤ ਵੱਡੀ ਬਲਵਾਨ ਆ। ਆਪਾਂ ਇਹ ਕਹਿਣਾ ਜਿਸ ਨੇ ਕ੍ਰਾਈਮ ਕੀਤਾ, ਜਿਸ ਨੇ ਕਿਸੇ ਨੂੰ ਕੋਈ ਬੰਦਾ ਮਾਰਿਆ ਜਾਂ ਬੰਦੇ ਦਾ ਕਤਲ ਕੀਤਾ ਜਾਂ ਕੋਈ ਹਿੰਸਾ ਨੂੰ ਅੰਜਾਮ ਦਿੱਤਾ, ਉਸ ਬੰਦੇ ਨੂੰ ਇੱਕ ਸੌ ਇੱਕ ਪਰਸੈਂਟ ਉਹਨੂੰ ਭਰਨੀਆਂ ਪੈਣਗੀਆਂ। ਪਰ ਜੇਕਰ ਆਪਾਂ ਕਿਸੇ ਦੇ ਨਜਾਇਜ਼ ਧੀਆਂ ਪੁੱਤਾਂ ਨੂੰ ਅੰਦਰ ਡੱਕਾਂਗੇ, ਨਜਾਇਜ਼ ਤਸ਼ੱਦਦ ਕਰਾਂਗੇ, ਨਜਾਇਜ਼ ਜਲੀਲ ਕਰਾਂਗੇ, ਨਜਾਇਜ਼ ਕਿਰਦਾਰ ਕੁਸ਼ੀ ਕਰਾਂਗੇ, ਫਿਰ ਉਹ ਆਪਣੇ ਤੇ ਵੀ ਜਿਹੜੀਆਂ ਭੁਗਤਣੀਆਂ ਪੈਣਗੀਆਂ। ਕਹਿੰਦੇ ਹੁੰਦੇ ਆ ਹੰਕਾਰਿਆ ਸੋ ਮਾਰਿਆ। ਇਹ ਆਮ ਗੱਲ ਆ, ਚਾਹੇ ਇਹ ਪਿੰਡ ਦੀ ਬੰਦਾ ਹੋਵੇ, ਆਮ ਬੰਦਾ ਹੋਵੇ, ਐਮ ਐਲ ਏ ਹੋਵੇ, ਮਿਨਿਸਟਰ ਹੋਵੇ, ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਚਾਹੇ ਕਹਿਣ ਦਾ ਭਾਵ ਕਿ ਜਿਸ ਮਰਜ਼ੀ ਅਹੁਦੇ ਤੇ ਹੋਵੇ, ਜੇ ਕਿਸੇ ਨੂੰ ਆਪਾਂ ਬਿਨ ਗੱਲ ਤੋਂ ਤੰਗ ਪਰੇਸ਼ਾਨ ਕਰਕੇ ਇਲਜ਼ਾਮ ਲਾ ਕੇ ਉਹਨੂੰ ਆਪਾਂ ਜੇਲ੍ਹਾਂ ਦੇ ਵਿੱਚ ਸੁੱਟਾਂਗੇ, ਤਾਂ ਫਿਰ ਆਪਣੇ ਉੱਤੇ ਵੀ ਜਿਹੜੇ ਕਿ ਸਵਾਲ ਕੁਦਰਤੀ ਆ, ਇਹ ਕੁਦਰਤ ਵੱਲੋਂ ਉੱਠਣੇ ਸੁਭਾਵਿਕ ਨੇ। ਹੁਣ ਜਿਹੜੀ ਇਹ ਗੱਲ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਜਿਹੜਾ ਕਿ ਬਾਰ-ਬਾਰ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਤੇ ਜਿਹੜਾ ਮਿਨਿਸਟਰ ਦੇ ਉੱਤੇ ਜਿਹੜਾ ਐਕਸਾਈਜ਼ ਮਿਨਿਸਟਰ ਆ, ਉਹਦੇ ਉੱਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਹੁਣ ਵੇਖਦੇ ਆ ਕਿ ਬੀਜੇਪੀ ਪਰਚਾ ਦਰਜ ਕਰਦੀ ਆ, ਅਗਲੇ ਕੀ ਰਣਨੀਤੀ ਆ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਦੂਸਰੇ ਪਾਸੇ ਕਰੀਬ ਇੱਕ ਮਹੀਨਾ ਤੋਂ ਜਿਹੜੀ ਖਬਰ ਫਲੈਸ਼ ਹੋ ਰਹੀ ਆ, ਚੱਲ ਰਹੀ ਆ, ਹਰਜੋਤ ਬੈਂਸ ਤੇ ਸੌ ਕਰੋੜੀ ਜਿਹੜਾ ਕਿ ਸਾਈਬਰ ਕ੍ਰਾਈਮ ਵੱਲੋਂ ਜਿਹੜਾ ਘਟਾਲਾ, ਜਿਹੜਾ ਆਪਾਂ ਕਹਿ ਦਈਏ ਕਿ ਇੱਕ ਮਹਿਲਾ ਇੰਸਪੈਕਟਰ ਨੇ ਲਾਇਆਗਾ ਕਿ ਹਰਜੋਤ ਬੈਂਸ ਨੇ ਸੌ ਕਰੋੜ ਦਾ ਜਿਹੜਾ ਕਿ ਘਪਲਾ ਕੀਤਾਗਾ। ਇਹ ਵੀ ਆਮ ਆਦਮੀ ਪਾਰਟੀ ਦਾ ਮੰਤਰੀ ਹੈ ਜਿਹੜਾ ਕਿ ਅਰਵਿੰਦ ਕੇਜਰੀਵਾਲ ਦੇ ਬਹੁਤ ਨੇੜੇ ਆ ਤੇ ਦੂਸਰਾ ਭਗਵੰਤ ਮਾਨ ਦੇ ਬਹੁਤ ਨਜ਼ਦੀਕ ਆ। ਫਿਲਹਾਲ ਅਜੇ ਇਹ ਵੀ ਵਿੱਚ ਵਿਚਾਲੇ ਤੁਰਿਆ ਫਿਰਦਾਗਾ।
ਤੇ ਕਹਿਣ ਦਾ ਭਾਵ ਕਿ ਪੰਜਾਬ ਸਰਕਾਰ ਹੁਣ ਇਸ ਤਰ੍ਹਾਂ ਬੁਰੀ ਤਰ੍ਹਾਂ ਘੁਰ ਚੁੱਕੀ ਆ, ਪੰਜਾਬ ਦੀ ਇਹਦੇ ਵਿੱਚ ਬਦਨਾਮੀ ਹੋ ਚੁੱਕੀ ਆ, ਪੰਜਾਬ ਸਰਕਾਰ ਦੀ ਬਦਨਾਮੀ ਹੋ ਚੁੱਕੀ ਆ, ਪੰਜਾਬ ਪ੍ਰਸ਼ਾਸਨ ਦੀ ਬਦਨਾਮੀ ਹੋ ਚੁੱਕੀ ਆ, ਪੰਜਾਬ ਦੇ ਉਹ ਮੰਤਰੀਆਂ, ਲੀਡਰਾਂ 'ਚ ਐਮ ਐਲ ਏ ਆ, ਕਿਉਂਕਿ ਜਦੋਂ ਇਹ ਇੱਕ ਗੱਲ ਵੱਡੀ ਆ, ਜਦੋਂ ਪੰਜਾਬ ਦੇ ਮਾਰਕਾ ਵਾਲੀ ਸ਼ਰਾਬ ਕਿਸੇ ਦੂਜੇ ਜਿਹੜਾ ਕੰਟਰੀ ਦੇ ਆਪਾਂ ਉਹਦੇ ਵਿੱਚ ਜਾਂਦੀ ਆ, ਸਟੇਟ ਦੇ ਵਿੱਚ ਜਾਂਦੀ ਆ, ਹਰਿਆਣਾ ਵਿੱਚ ਜਾਂਦੀ ਆ ਜਾਂ ਦਿੱਲੀ ਜਾਂਦੀ ਆ ਜਾਂ ਕਿਤੇ ਹੋਰ ਜਾਂਦੀ ਆ, ਤੇ ਉਹ ਸੁਭਾਵਿਕ ਆ ਕਿ ਉਸ ਬੰਦੇ ਉੱਤੇ ਪਰਚਾ ਪ੍ਰਸ਼ਾਸਨ ਕਰਦਾ ਹੈਗਾ, ਗੌਰਮੈਂਟ ਕਰਦੀ ਆ। ਆਪਾਂ ਵੇਖਦੇ ਆ ਕਿ ਕਿੰਨਾ ਜਿਹੜਾ ਕਿ ਲੋਕ ਇੱਥੋਂ ਹਰਿਆਣੇ ਦੇ ਵਿੱਚੋਂ ਸ਼ਰਾਬਾਂ ਵੇਚਦੇ, ਧੰਦਾ ਕਰਦੇ ਸੀ, ਕਾਰੋਬਾਰ ਕਰਦੇ ਸੀ, ਉਹਨਾਂ ਦੇ ਪਰਚੇ ਦਰਜ ਹੋਏ ਨੇ। ਤੇ ਇਸ ਤਰ੍ਹਾਂ ਹੀ ਜਿਹੜਾ ਕਿ ਪੰਜਾਬ ਮਾਰਕਾ ਜਿਹੜੀ ਸ਼ਰਾਬ ਆ ਦਿੱਲੀ ਦੇ ਵਿੱਚ ਦੋ ਹਜ਼ਾਰ ਉਣਹੱਤਰ ਪੇਟੀਆਂ, ਇਹ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਆ ਕਿ ਉਹਨਾਂ ਨੇ ਦੋਸ਼ ਲਾਇਆ ਕਿ ਭਗਵੰਤ ਮਾਨ ਦੀ ਲੋਬੀ ਦੇ ਵਿੱਚੋਂ ਇਹ ਫੜੀ ਗਈ ਆ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਨੇ ਤੇ ਭਗਵੰਤ ਮਾਨ ਇਸ ਦੇ ਉੱਤੇ ਕੀ ਜਵਾਬ ਦੇਣਗੇ, ਉਹਨਾਂ ਦੀ ਕੀ ਰਾਏ ਆ? ਕਿ ਇਹ ਹੁਣ ਭਗਵੰਤ ਮਾਨ ਕਹਿਣਗੇ ਕਿ ਇਹ ਵਿਰੋਧੀ ਲੋਕਾਂ ਦੀ ਚਾਲ ਆ, ਜਾਂ ਇਹ ਕਹਿਣਗੇ ਕਿ ਵਿਰੋਧੀਆਂ ਦਾ ਜਿਹੜਾ ਕੰਮ ਆ ਸਾਨੂੰ ਭੰਡਣਾ ਸਰਕਾਰ ਨੂੰ? ਹੁਣ ਭਗਵੰਤ ਮਾਨ ਤਾਂ ਇਸ ਤਰ੍ਹਾਂ ਹੀ ਕਹਿਣਗੇ, ਪਰ ਵਿਰੋਧੀ ਕਹਿ ਰਹੇ ਆ ਕਿ ਇਹ ਸੱਚਾਈ ਆ। ਇਹ ਚੋਣ ਕਮਿਸ਼ਨ ਵੀ ਦੱਸ ਦੇਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਕਲੀਅਰ ਸਾਫ਼ ਹੋ ਜਾਊਗਾ ਕਿ ਹੋਰ ਵੀ ਕੀ ਕੁਝ ਫੜਿਆ ਗਿਆ, ਕੀ ਕੁਝ ਉਹਨਾਂ ਨੇ ਜਿਹੜਾ ਜ਼ਬਤ ਕੀਤਾ। ਇੱਕ ਗੱਡੀ ਦੀ ਵੀਡੀਓ ਆ ਜਿਹੜੀ ਕਿ ਬਾਰ-ਬਾਰ ਦਿਖਾਈ ਜਾ ਰਹੀ ਆ, ਗੱਡੀ ਦੇ ਵਿੱਚ ਸਾਰਾ ਕੁਝ ਜਿਹੜਾ ਸ਼ਰਾਬ ਬਰਾਮਦ ਹੋਈ ਆ। ਇਹ ਵੀ ਇੱਕ ਜ਼ਿਕਰ ਹੋਰ ਸਾਹਮਣੇ ਆ ਰਿਹਾ ਹੈਗਾ। ਤੇ ਇਸ ਨੂੰ ਤੁਸੀਂ ਸਾਰੇ ਨੂੰ ਕਿਵੇਂ ਦੇਖਦੇ ਹੋ? ਕਿ ਪੰਜਾਬ ਦਾ ਪੈਸਾ ਦਿੱਲੀ ਦੀਆਂ ਜਿਹੜੀਆਂ ਚੋਣਾਂ ਉੱਤੇ ਅਰਵਿੰਦ ਕੇਜਰੀਵਾਲ ਉੱਤੇ ਲੱਗ ਰਿਹਾ? ਕੀ ਪੰਜਾਬ ਦਾ ਖਜ਼ਾਨਾ ਜਿਹੜਾ ਹੈਗਾ ਕਿ ਉਹ ਦਿੱਲੀ ਵਾਲੇ ਲੁੱਟ ਕੇ ਲੈ ਗਏ? ਕਿ ਪੰਜਾਬ ਦੇ ਉੱਪਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਅਰਵਿੰਦ ਕੇਜਰੀਵਾਲ ਨੇ ਕਿਤੇ ਇਹ ਸ਼ਰਤ ਤਾਂ ਨਹੀਂ ਰੱਖ ਦਿੱਤੀ ਕਿ ਜੇਕਰ ਤੁਸੀਂ ਭਗਵੰਤ ਮਾਨ ਨੂੰ ਕਿਹਾ ਹੋਣਾ ਕਿ ਮੁੱਖ ਮੰਤਰੀ ਜੀ, ਜੇ ਸਾਰਾ ਸਾਜੋ ਸਮਾਨ ਤੁਸੀਂ ਪੰਜਾਬ ਦੇ ਵਿੱਚੋਂ ਖਰੀਦ ਕੇ ਲਿਆਓਗੇ, ਮੈਂ ਇੱਕ ਰੁਪਈਆ ਨਹੀਂ ਲਾਉਣਾ। ਤੇ ਇਮਾਨਦਾਰ ਆਪਾਂ ਕਹਿੰਦੇ ਕਿ ਸਰਕਾਰ ਕਹਾਉਂਦੀ ਆ, ਜੇ ਇਮਾਨਦਾਰ ਸਰਕਾਰ ਦੇ ਉੱਤਰੇ ਸ਼ਰਾਬ ਦੇ ਘੁਟਾਲਿਆਂ ਦੇ ਪਹਿਲਾਂ ਅਰਵਿੰਦ ਕੇਜਰੀਵਾਲ ਘਿਰਿਆ ਹੋਇਆਗਾ, ਤਿਹਾੜ ਜੇਲ੍ਹ ਦੇ ਵਿੱਚ ਰਹਿ ਕੇ ਆਇਆਗਾ, ਤੇ ਹੁਣ ਇਹ ਕੁਝ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆਪਾਂ ਕਹਿੰਦੇ ਕਿ ਸ਼ਰਮਨਾਕ ਗੱਲ ਆ। ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਹੋ ਸਕਦਾ ਕਿ ਇਹ ਕਿਹਾ ਹੋਵੇ ਕਿ ਜਿਹੜਾ ਪੈਸਾ ਪੰਜਾਬ ਦਾ ਉਹ ਇੱਥੇ ਵਰਤਿਆ ਜਾਊਗਾ, ਜਿਹੜੀ ਲੀਡਰਸ਼ਿਪ ਆ ਉਹ ਪੰਜਾਬ ਦੀ ਜਿਹੜੀ ਇੱਥੇ ਸਾਰੀ ਝੋਕੀ ਜਾਵੇ, ਜੋ ਪੰਜਾਬ ਦਾ ਤੇਲ ਆ, ਪਾਣੀ ਆ, ਜੋ ਵੀ ਆ।
ਇਹ ਇੱਕ ਵੱਡੇ ਸਵਾਲ ਨੇ ਆਪਣੇ ਆਪ ਦੇ ਵਿੱਚ। ਤੇ ਇਸ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜਾ ਅਸਲ ਸੱਚਾਈ ਦਾ ਜਿਹੜਾ ਮੁੱਦਾ ਹੈਗਾ, ਅਸਲ ਪਤਾ ਲੱਗ ਸਕੇ ਇਹ ਵਿਰੋਧੀਆਂ ਦੀਆਂ ਗੱਲਾਂ ਨੇ ਜਾਂ ਸੱਚਮੁੱਚ ਹੀ ਜਿਹੜਾ ਦੋ ਹਜ਼ਾਰ ਉਣਹੱਤਰ ਪੇਟੀਆਂ ਸ਼ਰਾਬ ਦੀਆਂ ਪੰਜਾਬ ਮਾਰਕਾ ਦਿੱਲੀ ਦੇ ਵਿੱਚੋਂ ਭਗਵੰਤ ਮਾਨ ਦੀ ਕਪੂਰਥਲਾ ਜਿਹੜੀ ਹਾਊਸ ਆ, ਜਿਹੜਾ ਦਿੱਲੀ ਦੇ ਵਿੱਚ ਮੁੱਖ ਮੰਤਰੀ ਦੀ ਜਗ੍ਹਾ ਹੁੰਦੀ ਆ, ਬੇਸ਼ੱਕ ਉਹ ਪੱਕਾ ਟਿਕਾਣਾ ਮੁੱਖ ਮੰਤਰੀ ਦਾ ਨਹੀਂ ਹੁੰਦਾ, ਪਰ ਪੰਜਾਬ ਦਾ ਮੁੱਖ ਮੰਤਰੀ ਦੀ ਜਿਹੜੀ ਉਹ ਜਗ੍ਹਾ ਰੱਖੀ ਜਾਂਦੀ ਆ। ਤੇ ਇਸ ਨੂੰ ਲੈ ਕੇ ਤੁਸੀਂ ਕੀ ਵੇਖਦੇ ਹੋ, ਆਪਣੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।